ਦੋਨੋਂ ਭਗਤਾਂ ਨੇ ਵੀ ਸੁਖਮਨ ਕਿਹਾ, ਗੁਰੂ ਸਾਹਿਬ ਨੇ ਵੀ ਸੁਖਮਨ ਕਿਹਾ। ਚੌਥਾ ਘਰ ਹੈ ਤ੍ਰਿਕੁਟੀ ਘਰ, ਪੰਜਵਾਂ ਘਰ ਹੈ ਦਸ ਦਵਾਰ।
ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਘਰ ਸੁਖ ਵਸਿਆ ਬਾਹਰ ਸੁਖ ਪਾਇਆ।
ਘਰ ਸੁਖ ਵਸਿਆ ਬਾਹਰ ਸੁਖ ਪਾਇਆ,
ਘਰ ਸੁਖ ਵਸਿਆ ਬਾਹਰ ਸੁਖ ਪਾਇਆ।
ਕਿ ਗੁਰਬਾਣੀ ਮਨ 'ਚ ਵਸਾਉਣ ਨਾਲ, ਗੁਰਬਾਣੀ ਸੁਣਨ ਨਾਲ ਸਾਰੀਆਂ ਤਕਲੀਫਾਂ ਦੂਰ ਹੋ ਜਾਂਦੀਆਂ, ਸਾਰੇ ਰੋਗ ਕੱਟੇ ਜਾਂਦੇ ਆ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਗੁਰਦੁਆਰਾ ਗੁਰੂ ਰਾਮ ਦਾਸ ਦਰਬਾਰ ਕੈਲਗਰੀ ਵਿਖੇ, ਜਿੱਥੇ ਸਰਬ ਰੋਗ ਕਾ ਔਖਦ ਨਾਮ ਮਿਸ਼ਨ ਦੇ ਤਹਿਤ ਚਾਰ ਰੋਜ਼ਾ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਚੰਡੀਗੜ੍ਹ ਤੋਂ ਇਸ ਮਿਸ਼ਨ ਦੇ ਬਾਨੀ ਸਰਦਾਰ ਹਰਦਿਆਲ ਸਿੰਘ ਰਿਟਾਇਰਡ ਆਈਏਐਸ ਤੇ ਉਹਨਾਂ ਦੇ ਸਾਥੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਵੱਲੋਂ ਸੰਗਤਾਂ ਨੂੰ ਗੁਰਬਾਣੀ ਨਾਲ ਜੋੜ ਕੇ ਲਾ ਇਲਾਜ ਲੋਕਾਂ ਰੋਗਾਂ ਦੇ ਹੱਲ ਦੀ ਪ੍ਰੇਰਣਾ ਦਿੱਤੀ ਗਈ। ਇਸ ਵਿੱਚ ਕੈਲਗਰੀ ਦੀਆਂ ਭਾਰੀ ਗਿਣਤੀ ਵਿੱਚ ਸੰਗਤਾਂ ਸ਼ਾਮਲ ਹੋਈਆਂ। ਇਸ ਸਾਰੇ ਕੈਂਪ ਦੀ ਦੇਖ ਰੇਖ ਮੈਡਮ ਗੁਰਦੀਸ਼ ਕੌਰ ਗਰੇਵਾਲ ਵੱਲੋਂ ਕੀਤੀ ਗਈ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ ਤੇ ਸਰਦਾਰ ਹਰਦਿਆਲ ਸਿੰਘ ਆਈਏਐਸ ਜੀ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਘਰ ਸੁਖ ਵਸਿਆ ਬਾਹਰ ਸੁਖ ਪਾਇਆ।
ਘਰ ਸੁਖ ਵਸਿਆ ਬਾਹਰ ਸੁਖ ਪਾਇਆ,
ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਘਰ ਸੁਖ ਵਸਿਆ ਬਾਹਰ ਸੁਖ ਪਾਇਆ।
ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਨਾਨਕ ਗੁਰ
ਕਹੋ ਨਾਨਕ ਮੰਤਰ ਦ੍ਰਿੜਾਇਆ। ਕਹੋ ਨਾਨਕ ਗੁਰ ਮੰਤਰ
ਏਕ ਆਸ ਰਾਖੋ ਮਨ ਮਾਹੇ, ਏਕ ਆਸ ਰਾਖੋ ਮਨ ਮਾਹੇ,
ਏਕ ਆਸ ਰਾਖੋ ਮਨ ਮਾਹੇ, ਏਕ ਆਸ ਰਾਖੋ ਮਨ ਮਾਹੇ,
ਏਕ ਆਸ ਰਾਖੋ ਮਨ ਮਾਹੇ, ਏਕ ਆਸ ਰਾਖੋ ਮਨ ਮਾਹੇ,
ਏਕ ਆਸ ਰਾਖੋ ਮਨ ਮਾਹੇ, ਏਕ ਆਸ ਰਾਖੋ ਮਨ ਮਾਹੇ। ਬਾਣੀ ਗੁਰੂ ਗੁਰੂ ਹੈ ਬਾਣੀ,
ਗੁਰੂ ਹੈ ਬਾਣੀ, ਗੁਰੂ ਹੈ ਬਾਣੀ,
ਗੁਰੂ ਹੈ ਬਾਣੀ,
ਗੁਰੂ ਹੈ ਬਾਣੀ,
ਗੁਰੂ ਹੈ ਬਾਣੀ, ਗੁਰੂ ਹੈ ਬਾਣੀ, ਗੁਰੂ ਹੈ ਬਾਣੀ, ਗੁਰੂ ਹੈ ਬਾਣੀ,
ਗੁਰੂ ਹੈ ਬਾਣੀ, ਗੁਰੂ ਹੈ ਬਾਣੀ,
ਗੁਰੂ ਹੈ ਬਾਣੀ, ਗੁਰੂ ਹੈ ਬਾਣੀ,
ਗੁਰੂ ਹੈ ਬਾਣੀ, ਗੁਰੂ ਹੈ ਬਾਣੀ, ਗੁਰੂ ਹੈ ਬਾਣੀ, ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ,
ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰਬਾਣੀ ਕੈ ਸੇਵਕ ਜਨ ਮਾਨੈ, ਗੁਰਬਾਣੀ ਕੈ ਸੇਵਕ ਜਨ ਮਾਨੈ,
ਗੁਰਬਾਣੀ ਕਹੈ ਸੇਵਕ ਜਨ ਮਾਨੈ, ਗੁਰਬਾਣੀ ਕਹੈ ਸੇਵਕ ਜਨ ਮਾਨੈ।
ਪਰਤਖ ਗੁਰੂ ਨਿਸਤਾਰੇ,
ਪਰਤਖ ਗੁਰੂ ਨਿਸਤਾਰੇ,
ਪਰਤਖ ਗੁਰੂ ਨਿਸਤਾਰੇ, ਪਰਤਖ ਗੁਰੂ ਨਿਸਤਾਰੇ, ਪਰਤਖ ਗੁਰੂ ਨਿਸਤਾਰੇ,
ਪਰਤਖ ਗੁਰੂ ਨਿਸਤਾਰੇ,
ਪਰਤਖ ਗੁਰੂ ਨਿਸਤਾਰੇ,
ਪਰਤਖ ਗੁਰੂ।
ਨੇ ਮੇਰੇ ਤੋਂ ਕਹਾਇਆ ਜਾਂ ਠੀਕ ਆ ਜਾਂ ਗਲਤ ਆ, ਤੁਹਾਨੂੰ ਪਤਾ ਹੋ ਸੰਗਤ ਜੀ। ਤੇ ਮੈਨੂੰ ਇਹ ਲੱਗਦਾ ਕਿ ਜਦੋਂ ਆਪਾਂ ਇੱਥੇ ਆਉਂਦੇ ਆ ਨਾ, ਆਪਾਂ ਦੁੱਖਾਂ ਰੋਗਾਂ ਤੋਂ, ਪਰੇਸ਼ਾਨੀਆਂ ਤੋਂ, ਕਲੇਸ਼ਾਂ ਤੋਂ ਪਰੇਸ਼ਾਨ ਇਸ ਸੰਗਤ ਦੇ ਵਿੱਚ ਆਉਂਦੇ ਆ, ਕੈਂਪ ਦੀ ਸੰਗਤ ਦੇ ਵਿੱਚ। ਅਸੀਂ ਇੱਥੇ ਮਨ ਚਿੱਤ ਇਕਾਗਰ ਕਰਕੇ ਬਹਿੰਦੇ ਆ ਤਾਂ ਅਸੀਂ ਇਸ ਇਹਨਾਂ ਸ਼ਬਦਾਂ ਦਾ, ਕੀਰਤਨ ਦਾ ਜੋ ਵੀ ਸਟੇਜ ਤੋਂ ਪੜ੍ਹਿਆ ਜਾਂਦਾ, ਅਸੀਂ ਪਿੱਛੇ ਪਿੱਛੇ ਬੋਲਦੇ ਆ, ਉਸ ਕੀਰਤਨ ਦਾ ਹਿੱਸਾ ਬਣਦੇ ਆ। ਗੁਰੂ ਘਰ 'ਚ ਆਪਾਂ ਜਾਂਦੇ ਆ, ਉੱਥੇ ਕੀਰਤਨੀ ਸਿੰਘ ਸ਼ਬਦ ਕੀਰਤਨ ਪੜ੍ਹਦੇ ਹੁੰਦੇ ਆ, ਆਪਾਂ ਸੁਣਦੇ ਆ, ਕਿੰਨਾ ਕੁ ਸੁਣਦੇ ਆ, ਪੰਜ ਸੱਤ ਮਿੰਟ ਬਹਿੰਦੇ ਆ, ਇੱਕ ਸ਼ਬਦ ਸੁਣਿਆ, ਲੰਗਰ ਹਾਲ 'ਚ ਚਲੇ ਗਏ। ਮੇਰੇ ਸਮੇਤ ਆਪਾਂ ਸਾਰੇ ਇਦਾਂ ਹੀ ਕਰਦੇ ਆ, ਬੱਚਿਆਂ ਕੋਲ ਥੋੜਾ ਟਾਈਮ ਹੁੰਦਾ, ਇੱਕ ਸ਼ਬਦ ਸੁਣ ਕੇ ਤੇ ਹੇਠਾਂ ਚਲੇ ਜਾਂਦੇ ਆ। ਪਰ ਇੱਥੇ ਸਾਰੀ ਸੰਗਤ ਜਦੋਂ ਇੰਨੀ ਉੱਚੀ ਆਵਾਜ਼ ਦੇ ਵਿੱਚ ਗਾਉਂਦੀ ਆ, ਮੈਨੂੰ ਲੱਗਦਾ ਕਿ ਉਹ ਜਿਵੇਂ ਸਰਦਾਰ ਹਰਦਿਆਲ ਸਿੰਘ ਜੀ ਕਹਿੰਦੇ ਹੁੰਦੇ ਕਿ ਆਪਾਂ ਆਪਣੀ ਆਵਾਜ਼ ਨੂੰ ਸੁਣਨਾ, ਕੰਨਾਂ ਦੇ ਨਾਲ ਧਿਆਨ ਨਾਲ ਸੁਣਨਾ ਹੈ, ਜੋ ਵੀ ਆਪਾਂ ਬੋਲਣਾ ਗਾਉਣਾ ਉਹਨੂੰ ਸੁਣਨਾ ਹੈ। ਤੇ ਉਹ ਜਦੋਂ ਸੁਣ ਕੇ ਬਾਣੀ ਸਾਡੇ ਅੰਦਰ ਜਾਂਦੀ ਆ, ਤੇ ਜਦੋਂ ਆਪਾਂ ਸੰਗਤੀ ਰੂਪ ਵਿੱਚ ਗਾਉਂਦੇ ਆ ਨਾ ਸੰਗਤ ਜੀ, ਤੇ ਉਹ ਸਾਨੂੰ ਆਪਣੀ ਆਵਾਜ਼ ਨਹੀਂ ਸੁਣਦੀ, ਸਾਨੂੰ ਸਾਰਿਆਂ ਦੀ ਇਕੱਠੀ ਆਵਾਜ਼ ਸੁਣਦੀ ਆ। ਉਹ ਵਾਈਬ੍ਰੇਸ਼ਨ ਇੰਨੀਆਂ ਸਟਰੋਂਗ ਹੁੰਦੀਆਂ, ਪੋਜ਼ਿਟਿਵ ਵਾਈਬ੍ਰੇਸ਼ਨ, ਉਹ ਪੋਜ਼ਿਟਿਵ ਵਾਈਬ੍ਰੇਸ਼ਨ ਸਾਨੂੰ ਜ਼ਿਆਦਾ ਠੀਕ ਕਰਦੀਆਂ, ਛੇਤੀ ਠੀਕ ਕਰਦੀਆਂ। ਗੁਰੂ ਸਾਹਿਬ ਨੇ ਵੀ ਕਿਹਾ ਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਸੰਗਤ ਦੀ ਬਹੁਤ ਮਹਾਨਤਾ ਕਹੀ ਹੈ। ਮੈਨੂੰ ਲੱਗਦਾ ਕਿ ਇਹਨਾਂ ਕੈਂਪਾਂ ਵਿੱਚ ਆ ਕੇ ਤਾਂ ਹੀ ਸਾਨੂੰ ਰੋਗਾਂ ਤੋਂ ਰਾਹਤ ਮਿਲਦੀ ਆ ਕਿ ਅਸੀਂ ਨਾਲ ਉਹਨਾਂ ਸ਼ਬਦਾਂ ਨੂੰ ਗਾਉਂਦੇ ਆ ਤੇ ਉਹਨਾਂ ਦਾ ਗੁਰਬਾਣੀ ਦੇ ਕੀਰਤਨ ਦਾ ਹਿੱਸਾ ਬਣਦੇ ਆ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬਾਨ ਨੇ ਇਹਨੂੰ ਸੱਸ ਘਰ ਕਿਹਾ। ਤੀਸਰਾ ਘਰ ਹੈ ਸੁਖਮਨ ਘਰ। ਦੋਨੋਂ ਭਗਤਾਂ ਨੇ ਵੀ ਸੁਖਮਨ ਕਿਹਾ, ਗੁਰੂ ਸਾਹਿਬ ਨੇ ਵੀ ਸੁਖਮਨ ਕਿਹਾ। ਚੌਥਾ ਘਰ ਹੈ ਤ੍ਰਿਕੁਟੀ ਘਰ। ਪੰਜਵਾਂ ਘਰ ਹੈ ਦਸ ਦਵਾਰ। ਇਹ ਪੰਜ ਸਟੇਜਸ ਹੋ ਗਈਆਂ। ਇਹਦੇ ਉੱਪਰ ਹੀ ਛੇਵੀਂ ਸਟੇਜ ਗੁਰੂ ਸਾਹਿਬਾਨ ਦੀ ਹੈ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸੋ ਗੁਰੂ ਸਾਹਿਬਾਨ ਦੀ ਮੈਂ ਅਲੱਗ ਕੈਟਾਗਰੀ ਸਮਝਦਾ। ਹੁਣ ਇਹਨਾਂ ਪੰਜਾਂ ਇਹ ਜਿਹੜੀਆਂ ਸਟੇਜਸ ਨੇ, ਇਹਨਾਂ ਬਾਰੇ ਸ਼ਬਦ ਹੈਗੇ ਗੁਰਬਾਣੀ 'ਚ ਭਗਤਾਂ ਦੇ ਵੀ, ਗੁਰੂ ਸਾਹਿਬਾਨ ਦੇ ਵੀ, ਭਾਈ ਗੁਰਦਾਸ ਜੀ ਨੇ ਵੀ। ਸਾਨੂੰ ਆਇਡੈਂਟੀਫਾਈ ਕਰਨ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਚਾਰ ਲਾਵਾਂ 'ਚ ਵੀ ਦੂਸਰੀ ਲਾਮ ਤੋਂ ਭਗਤਾਂ ਦੀਆਂ ਸਟੇਜਸ ਸ਼ੁਰੂ ਹੋ ਜਾਂਦੀਆਂ। ਕਿਉਂਕਿ ਸਤਿਗੁਰ ਮਿਲੀਏ ਦਿਵ ਦ੍ਰਿਸ਼ਟ ਹੋਈ, ਸਤਿਗੁਰੂ ਦਾ ਮੇਲ ਦੂਜੀ ਲਾਮ ਦੇ ਸ਼ੁਰੂ 'ਚ ਹੋ ਜਾਣਾ। ਦਾਸ ਨੂੰ ਉੱਨੀ ਸੌ ਪਝੱਤਰ 'ਚ ਹੋਇਆ ਸੀ ਗੁਰੂ ਨਾਨਕ ਸਾਹਿਬ ਦਾ ਮੇਲ। ਸੋ ਪਝੱਤਰ 'ਚ ਦਿਵ ਦ੍ਰਿਸ਼ਟੀ ਮਿਲੀ ਸੀ। ਸੋ ਪਝੱਤਰ ਤੋਂ ਹੀ ਥੋੜ੍ਹੀ ਬਹੁਤੀ ਭਗਤੀ ਕੀਤੀ, ਵਿਚਾਰ ਕੀਤਾ ਗੁਰਬਾਣੀ ਦਾ। ਸੋ ਉਹਦਾ ਨਤੀਜਾ ਹੈ ਤੁਹਾਡੇ ਸਾਹਮਣੇ, ਮੈਂ ਸਟੇਜਸ ਦੱਸ ਰਿਹਾ, ਕਿਉਂਕਿ ਮੇਰੀ ਆਪਣੀ ਸਟੇਜ ਹੈ।
ਦੂਜੀ ਲਾਮ ਜਿਹੜੀ ਹੈਗੀ ਆ, ਇਹ ਸੂਰਜ ਘਰ ਬਾਰੇ ਹੈ। ਮੁਕਤੀ ਇੱਥੋਂ ਸ਼ੁਰੂ ਹੋ ਜਾਣੀ ਹੈ। ਸੂਰ ਮੁਕਤਾ ਸਸੀ ਮੁਕਤਾ ਬ੍ਰਹਮ ਗਿਆਨੀ ਅਲਪਾਏ। ਗੁਰੂ ਅਰਜਨ ਦੇਵ ਜੀ ਫਰਮਾ ਰਹੇ ਨੇ ਕਿ ਜਿਹਨੂੰ ਸੂਰਜ ਘਰ ਮਿਲ ਗਿਆ, ਮੁਕਤ ਹੋ ਗਿਆ। ਸੂਰ ਮੁਕਤਾ ਸਸੀ ਮੁਕਤਾ ਬ੍ਰਹਮ ਗਿਆਨੀ ਅਲਪਾਏ। ਜਿਹਨੂੰ ਗੁਰੂ ਦਾ ਮੇਲ ਹੋ ਜਾਂਦਾ ਹੈ, ਜੇ ਟਾਈਮ ਮਿਲੇਗਾ ਉਹ ਫਿਰ ਮੈਂ ਜੋ ਗੁਰਬਾਣੀ ਦੀਆਂ ਲਾਈਨਾਂ, ਉਹ ਆਪ ਹੀ ਤਰ ਗਿਆ, ਉਹਦੀ ਕੁੱਲ ਵੀ ਤਰ ਜਾਂਦੀ ਹੈ ਜਿਹਨੂੰ ਗੁਰੂ ਦਾ ਮੇਲ ਹੋ ਜਾਏ।
ਵੱਡੀ ਵਡਿਆਈ ਨਾਨਕ ਕਰਤੇ ਕੀ, ਵੱਡੀ ਵਡਿਆਈ ਨਾਨਕ ਕਰਤੇ ਕੀ।
ਵੱਡੀ ਵਡਿਆਈ ਨਾਨਕ ਕਰਤੇ ਕੀ, ਵੱਡੀ ਵਡਿਆਈ ਨਾਨਕ ਕਰਤੇ ਕੀ।
ਵੱਡੀ ਵਡਿਆਈ ਨਾਨਕ ਕਰਤੇ ਕੀ, ਵੱਡੀ ਵਡਿਆਈ ਨਾਨਕ ਕਰਤੇ ਕੀ।
ਵੱਡੀ ਵਡਿਆਈ ਨਾਨਕ ਕਰਤੇ ਕੀ, ਵੱਡੀ ਵਡਿਆਈ ਨਾਨਕ ਕਰਤੇ ਕੀ।
ਵੱਡੀ ਵਡਿਆਈ ਨਾਨਕ ਕਰਤੇ ਕੀ, ਵੱਡੀ ਵਡਿਆਈ ਨਾਨਕ ਕਰਤੇ ਕੀ।
ਵੱਡੀ ਵਡਿਆਈ ਨਾਨਕ ਕਰਤੇ ਕੀ, ਵੱਡੀ ਵਡਿਆਈ ਨਾਨਕ ਕਰਤੇ ਕੀ।
ਸਾਚ ਸ਼ਬਦ ਸਤ ਭਾਖਿਆ, ਸਾਚ ਸ਼ਬਦ ਸਤ ਭਾਖਿਆ।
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 ਵੱਡੀ ਵਡਿਆਈ ਨਾਨਕ ਕਰਤੇ ਕੀ, ਸਾਚ ਸ਼ਬਦ ਸਤ ਭਾਖਿਆ।
ਵੱਡੀ ਵਡਿਆਈ ਨਾਨਕ ਕਰਤੇ ਕੀ, ਸਾਚ ਸ਼ਬਦ ਸਤ ਭਾਖਿਆ।
ਬਲਰਾਮ ਜੀਓ। ਸੋ ਨਿਰਭਉ ਹੋ ਗਿਆ, ਹਉਮੈ ਦੀ ਮੈਲ ਗਵਾਈ ਗਈ, ਹਿਰਦੇ 'ਚ ਨਾਮ ਵਸ ਗਿਆ, ਨਿਰਭਉ ਪਗ ਮਿਲ ਗਿਆ। ਇਹ ਮਿਲੇਗਾ ਉਸੇ ਨੂੰ ਜਿਹੜਾ ਹਉਮੈ ਮੈਲ ਨੂੰ ਪੂਰੀ ਤਰ੍ਹਾਂ ਗਵਾ ਲਏਗਾ। ਇਹ ਹਉਮੈ ਦਾ ਵਿਸ਼ਾ ਵੱਖਰਾ ਲੈਕਚਰ ਮੰਗਦਾ, ਉਹ ਇਸ ਤਰ੍ਹਾਂ ਨਹੀਂ ਹੋਣਾ। ਮੇਰੇ ਵੀਡੀਓਜ਼ ਹੋਣਗੇ, ਵੀਡੀਓ ਦੇ ਵਿੱਚ ਮੇਰੇ ਹਉਮੈ ਬਾਰੇ ਹੈ ਨੇ ਵੀਡੀਓ। ਸੋ ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ, ਹਰ ਗੁਣ ਗਾਇਆ ਹਰ ਵੇਖੈ RAM ਹਜ਼ੂਰੇ। ਉਹਨੂੰ ਸਾਰੇ ਪ੍ਰਤੱਖ ਪਰਮੇਸ਼ਰ ਨਜ਼ਰ ਆਉਂਦਾ ਹੈ। ਹਰ ਵੇਖੈ RAM ਹਜ਼ੂਰੇ, ਹਰ ਆਤਮ ਰਾਮ, ਉਹ ਸਾਰੇ ਹੀ ਉਹਨੂੰ ਭਰਪੂਰ ਨਜ਼ਰ ਆਉਂਦਾ ਪਰਮੇਸ਼ਰ। ਉਹਦੇ ਆਪਣੇ ਸਰੀਰ 'ਚ ਵੀ ਫੀਲ ਕਰਦਾ ਪਰਮੇਸ਼ਰ, ਬਾਹਰ ਵੀ ਸਾਰੇ ਉਹ ਮਹਿਸੂਸ ਕਰਦਾ ਕਿ ਸਾਰੇ ਹੀ ਭਰਪੂਰ ਹੈ, ਵੇਖ ਵੀ ਰਿਹਾ, ਮਹਿਸੂਸ ਵੀ ਕਰ ਰਿਹਾ। ਹਰਿ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਹਿਆ ਭਰਪੂਰ। ਹਰਿ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਹਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ।
ਹਮ ਤਿਸ ਕੀ ਸਰਨਾਗਤੀ ਜੋ ਸਦਾ ਸਹਾਈ। ਹਮ ਤਿਸ ਕੀ ਸਰਨਾਗਤੀ ਜੋ ਸਦਾ ਸਹਾਈ।
ਬੋਲੇ ਸੋ ਨਿਹਾਲ। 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 ਬੋਲੇ ਸੋ ਨਿਹਾਲ।
ਥੋੜ੍ਹਾ ਜਿਹਾ ਅੱਗੇ ਨੂੰ ਆਉਂਦੀ।
ਅੱਜ ਕੈਲਗਰੀ ਦੇ ਵਿੱਚ ਚਾਰ ਰੋਜ਼ਾ ਪ੍ਰੋਗਰਾਮ ਹੋਇਆ, ਸਰਬ ਰੋਗ ਕਾ ਔਖਦ ਨਾਮ, ਜਿਹਦੇ ਬਾਨੀ ਨੇ ਇਸ ਮਿਸ਼ਨ ਦੇ ਸਰਦਾਰ ਹਰਦਿਆਲ ਸਿੰਘ ਜੀ, ਰਿਟਾਇਰਡ ਆਈਏਐਸ ਚੰਡੀਗੜ੍ਹ ਤੋਂ, ਤੇ ਅੱਜ ਚਾਰ ਰੋਜ਼ਾ ਇਸ ਮਿਸ਼ਨ ਦੇ ਪ੍ਰੋਗਰਾਮ ਤੇ ਇੱਥੇ ਗੁਰੂ ਰਾਮਦਾਸ ਦਰਬਾਰ ਗੁਰਦੁਆਰਾ ਸਾਹਿਬ 'ਚ ਆਏ ਹੋਏ ਆ। ਕਰਦੇ ਆ ਗੱਲਬਾਤ, ਸਾਡੇ ਨਾਲ ਸ਼ਾਮਲ ਨੇ। ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
Shivalik TV Channel ਤੇ ਤੁਹਾਡਾ ਸਵਾਗਤ ਹੈ।
ਮਿਹਰਬਾਨੀ ਤੁਹਾਡੀ।
ਤੁਸੀਂ ਸਾਡੇ ਦਰਸ਼ਕਾਂ ਨੂੰ ਨਾ ਇਹ ਜਿਹੜਾ ਪਿਛੋਕੜ ਆ, ਜਦੋਂ ਤੁਸੀਂ ਮਤਲਬ ਇਹਦੇ ਨਾਲ ਜੁੜੇ, ਤੁਸੀਂ ਇਹਦੇ ਫਾਊਂਡਰ ਜਿਹੜੇ ਜਦੋਂ ਬਣੇ ਹੋ, ਉਸ ਵਕਤ ਦੀਆਂ, ਪੁਰਾਣੇ ਵਕਤ ਦੀਆਂ ਕੁਝ ਗੱਲਾਂ ਜਿਹੜੀਆਂ ਉਹ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਬੇਨਤੀ ਹੈ, ਕਿ ਮੈਂ ਜਿਸ ਵੇਲੇ ਹੈਲਥ ਸੈਕਟਰੀ ਸੀਗਾ ਪੰਜਾਬ ਦਾ, Health and Medical Education Department the secretary C, principal secretary, ਮੇਰੇ ਅੰਡਰ ਸਾਰੇ ਪੰਜਾਬ ਦੇ ਸਰਕਾਰੀ ਹਸਪੀਟਲ, ਸਰਕਾਰੀ ਮੈਡੀਕਲ ਕਾਲਜ ਸਨ। ਮੇਰਾ ਹਾਰਟ ਵਧਿਆ ਹੋਇਆ ਸੀ, ਇਹ ਡਾਇਗਨੋਸ ਕੀਤਾ ਗਿਆ ਡਾਕਟਰਾਂ ਨੇ, ਲੇਕਿਨ ਉਹ ਮੇਰਾ ਇਲਾਜ ਨਾ ਕਰ ਸਕੇ। ਹਾਲਾਂਕਿ ਮੈਂ ਇਸ ਮਹਿਕਮੇ, ਦੋ ਮਹਿਕਮਿਆਂ ਦਾ ਹੈੱਡ ਸੀ, ਤੇ ਮੇਰਾ ਇਲਾਜ ਨਾਮ ਨਾਲ ਹੋਇਆ। ਇਹਦੀ ਇੰਸਪੀਰੇਸ਼ਨ ਮੈਨੂੰ ਪੌਂਟਾ ਸਾਹਿਬ ਤੋਂ ਮਿਲੀ। ਮੇਰੀ ਵਾਈਫ ਦਾ ਬਰਥਡੇ ਸੀ, ਅਸੀਂ ਪੌਂਟਾ ਸਾਹਿਬ ਦਰਸ਼ਨ ਕਰਨ ਗਏ, ਉੱਥੋਂ ਫਿਰ ਗੁਰੂ ਚਰਨਾਂ 'ਚ ਅਰਦਾਸ ਕੀਤੀ, ਉੱਥੋਂ ਇੰਸਪੀਰੇਸ਼ਨ ਮਿਲੀ ਤੇ ਮੈਂ ਦੋ ਢਾਈ ਘੰਟੇ ਸ਼ਬਦ, ਵਾਹਿਗੁਰੂ ਸ਼ਬਦ ਨੂੰ ਗਾਇਆ ਕਰਨਾ ਰੋਜ਼, ਦੋ ਢਾਈ ਘੰਟੇ ਸਵੇਰੇ ਦਫ਼ਤਰ ਜਾਣ ਤੋਂ ਪਹਿਲਾਂ, ਦੋ ਦੋ ਢਾਈ ਘੰਟੇ ਸ਼ਾਮ ਨੂੰ ਦਫ਼ਤਰ ਆ ਕੇ, ਸੈਟਰਡੇ ਸੰਡੇ ਛੁੱਟੀ ਵਾਲੇ ਦਿਨ ਜ਼ਿਆਦਾ ਟਾਈਮ ਲਾ ਦੇਣਾ। ਤੇ ਹਾਰਟ ਸਾਈਜ਼ ਦਾ ਐਕਸਰੇ ਲਿਆ ਗਿਆ ਤੇ ਡਾਕਟਰ ਸਾਹਿਬਾਨ ਸਾਰੇ ਹੈਰਾਨ ਰਹਿ ਗਏ ਕਿ ਮੇਰਾ ਜਿਹੜਾ ਵਧਿਆ ਹਾਰਟ ਸਾਈਜ਼ ਸੀ, ਜਿਨ੍ਹਾਂ ਬਾਰੇ ਉਹਨਾਂ ਨੇ ਕਹਿ ਕਹਿ ਦਿੱਤਾ ਸੀ ਕਿ ਤੁਹਾਨੂੰ ਅਮਰੀਕਾ ਭੇਜ ਸਕਦੇ ਹਾਂ ਅਸੀਂ, ਅਸੀਂ ਰਿਕਮੈਂਡ ਕਰ ਦਿੰਦੇ ਹਾਂ, ਸਰਕਾਰ ਤੁਹਾਨੂੰ ਅਮਰੀਕਾ ਭੇਜ ਦੇਵੇ, ਉੱਥੇ ਤੁਹਾਡੀ ਇਨਵੈਸਟੀਗੇਸ਼ਨ ਹੋ ਜਾਏਗੀ, ਪਤਾ ਲੱਗ ਜਾਏਗਾ। ਸੋ ਮੇਰਾ ਇਨਟਰੈਕਟੇਬਲ ਇਨਕਿਉਰੇਬਲ ਡਿਜ਼ੀਜ਼ ਜਿਹੜੀ ਹਾਰਟ ਐਨਲਾਰਜਮੈਂਟ ਦੀ ਸੀ, ਉਹ ਨਾਮ ਗਾਉਣ ਨਾਲ ਠੀਕ ਹੋ ਗਈ। ਉਤੋਂ ਮੇਰੇ ਮਨ 'ਚ ਆਇਆ ਕਿ ਮੈਂ ਤੇ ਐਡਾ ਵੱਡਾ ਅਫਸਰ ਹਾਂ, ਸਪੈਸ਼ਲਿਸਟ ਸਾਰੇ ਮੇਰੇ ਕੋਲ ਆਪ ਆਉਂਦੇ ਨੇ ਤੇ ਆਮ ਲੋਕ ਜਿਹੜੇ ਹੈਗੇ ਆ ਕਾਫੀ ਵੱਡੀਆਂ ਫੀਸਾਂ ਦੇ ਕੇ ਸਪੈਸ਼ਲਿਸਟਾਂ ਨੂੰ ਮਿਲਦੇ ਨੇ ਔਰ ਇੰਨਾ ਜ਼ਿਆਦਾ ਖਰਚਾ ਹੁੰਦਾ ਜਿਹੜਾ ਅਫੋਰਡ ਨਹੀਂ ਕਰ ਸਕਦੇ। ਜਦ ਸਤਿਗੁਰੂ ਜੀ ਨੇ ਬਿਮਾਰੀਆਂ ਦਾ ਇਲਾਜ ਦੱਸਿਆ, ਸਰਬ ਰੋਗ ਕਾ ਔਖਦ ਨਾਮ, ਸਾਰੇ ਰੋਗਾਂ ਦੀ ਦਵਾ ਪਰਮੇਸ਼ਰ ਦਾ ਨਾਮ ਹੈ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਗੁਰਬਾਣੀ ਸੁਣਨ ਨਾਲ ਦੁੱਖ ਰੋਗ ਸਾਰੇ ਕੱਟੇ ਜਾਂਦੇ ਨੇ। ਇਹ ਸਿੱਖ ਸੰਗਤਾਂ ਨੂੰ ਇਹ ਸਚਾਈ ਉਜਾਗਰ ਕਰਨੀ ਚਾਹੀਦੀ ਹੈ। ਸੋ ਪਹਿਲਾ ਕੈਂਪ ਮੈਂ ਆਰਟੀਕਲ ਇਸ ਬਾਰੇ ਲਿਖੇ, ਉਹ ਸਾਰੇ ਡਾਕਟਰਾਂ ਕੋਲ ਗਏ ਤੇ doctor Charan Singh professor of medicine C medical college Amritsar ਦੇ ਵਿੱਚ, ਉਹਨਾਂ ਨੇ ਮੈਂ ਕਿਹਾ ਕਿ ਆਪਾਂ ਕੈਂਪ ਲਾਉਣੇ ਆ ਜਿੱਥੇ ਮਰੀਜ਼ ਮੇਰੇ ਵੀ ਆਉਣਗੇ, ਹੋਰ ਵੀ ਪਿੰਡਾਂ ਤੋਂ ਮਰੀਜ਼ ਆ ਜਾਣਗੇ ਤੇ ਉਹਨਾਂ ਦਾ ਮੈਂ ਦੇਖਾਂਗਾ ਕਿੰਨਾ ਫਰਕ ਪੈਂਦਾ ਚੌਂ ਪੰਜਾਂ ਦਿਨਾਂ 'ਚ। ਸੋ ਪੰਜ ਦਿਨ ਦਾ ਕੈਂਪ ਪਹਿਲਾਂ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਉੱਨੀ ਸੌ ਤਿਰਾਸੀ 'ਚ ਲਾਇਆ ਗਿਆ ਤੇ ਡਾਕਟਰ ਚਰਨ ਸਿੰਘ ਹੋਰ ਵੀ, ਕਿਉਂਕਿ ਹੈਲਥ ਸੈਕਟਰੀ ਸੀ ਮੈਂ ਉਸ ਵੇਲੇ, ਹੋਰ ਵੀ ਡਾਕਟਰ ਸਾਹਿਬਾਨ ਮੇਰੇ ਨਾਲ ਸਨ। ਸਭ ਨੇ ਦੇਖਿਆ ਕਿ ਜਿੰਨੇ ਪੇਸ਼ੈਂਟ ਵੀ ਆਏ ਸਭ ਨੂੰ ਰਿਲੀਫ ਮਿਲਿਆ। ਜਿਹੜੇ ਹਾਰਟ ਦੇ ਪੇਸ਼ੈਂਟਸ ਵੀ, ਉਹਨਾਂ ਨੇ ਵੀ ਚੁਰਾਸੀ ਪੌੜੀਆਂ ਉਤਰ ਕੇ ਚੁਰਾਸੀ ਪੌੜੀਆਂ ਚੜ੍ਹਨੀਆਂ ਉਤਰਨੀਆਂ, ਕਿਸੇ ਨੂੰ ਐਂਜਾਈਨਾ ਨਹੀਂ ਹੋਇਆ, ਇਹ ਹੈਰਾਨ ਹੋ ਗਏ। ਉਸ ਤੋਂ ਬਾਅਦ ਸੈਕਿੰਡ ਕੈਂਪ ਚੰਡੀਗੜ੍ਹ ਵਿਖੇ ਸ਼ਿਵਾਲਿਕ ਪਬਲਿਕ ਸਕੂਲ 'ਚ ਲੱਗਾ। ਉੱਥੇ ਵੀ ਸਾਰੀ ਮੋਨੀਟਰਿੰਗ ਟੀਮ ਨੇ, ਡਾਕਟਰਾਂ ਦੀ ਟੀਮ ਨੇ ਕੀਤੀ। ਉਹ ਰੈਜ਼ੀਡੈਂਸ਼ੀਅਲ ਕੈਂਪ ਸੀ, ਪੰਜ ਦਿਨ ਸਕੂਲ ਵਾਲਿਆਂ ਨੇ ਸਾਰਾ ਖਰਚਾ ਕੀਤਾ ਤੇ ਪੰਜ ਦਿਨ ਉੱਥੇ ਪੇਸ਼ੈਂਟਸ ਰਹੇ। ਉੱਥੇ ਬਹੁਤ ਬਹੁਤ ਰਿਮਾਰਕੇਬਲ ਰਿਕਵਰੀਜ਼ ਹੋਈਆਂ ਉਹਨਾਂ ਬਿਮਾਰੀਆਂ ਦੀ ਜਿਨ੍ਹਾਂ ਦਾ ਕੋਈ ਇਲਾਜ ਨਹੀਂ ਸੀ। ਤੇ ਉੱਥੇ ਸੰਗਤਾਂ ਦੀ ਆਵਾਜ਼ ਆਈ ਅਰਦਾਸ ਵੇਲੇ ਕਿ ਮਿਸ਼ਨ ਬਣਾਓ ਇਹਦਾ। ਸੰਗਤਾਂ ਨੇ ਕਿਹਾ ਇਹਦਾ ਨਾਮ ਸਰਬ ਰੋਗ ਕਾ ਔਖਦ ਨਾਮ ਮਿਸ਼ਨ ਰੱਖੋ। ਸੰਗਤਾਂ ਨੇ ਹੀ ਕਿਹਾ ਕਿ ਇਹਦੇ ਪ੍ਰੈਜ਼ੀਡੈਂਟ ਫਾਊਂਡਰ ਜਿਹੜੇ ਸਰਦਾਰ ਹਰਦਿਆਲ ਸਿੰਘ ਜੀ ਹੋਣਗੇ ਤੇ ਵਾਈਸ ਪ੍ਰੈਜ਼ੀਡੈਂਟ ਜੋ ਸਕੂਲ ਦੇ ਪ੍ਰਿੰਸੀਪਲ ਸੀ, ਡਾਇਰੈਕਟਰ ਸੀ, ਓਨਰ ਸੀ ਮਿਸਟਰ ਬੇਦੀ, ਉਹ ਵਾਈਸ ਪ੍ਰੈਜ਼ੀਡੈਂਟ ਬਣ ਗਏ- ਬਣ ਗਏ ਉੱਥੇ। ਤੇ ਜਿਹੜੇ ਪੇਸ਼ੈਂਟ ਵੱਡੀਆਂ ਬਿਮਾਰੀਆਂ ਤੋਂ ਰਾਜ਼ੀ ਹੋਏ, ਉਹ ਸਾਡੇ ਮੈਂਬਰ, ਗਵਰਨਿੰਗ ਬਾਡੀ ਦੇ ਮੈਂਬਰ ਬਣ ਗਏ। ਮਿਸ਼ਨ ਇੱਦਾਂ ਮਿਸ਼ਨ ਹੋਂਦ ਵਿੱਚ ਆਇਆ ਉੱਨੀ ਸੌ ਤਿਰਾਸੀ 'ਚ। ਉੱਨੀ ਸੌ ਤਰਾਨਵੇਂ 'ਚ ਮੈਨੂੰ ਵਰਲਡ ਪਾਰਲੀਮੈਂਟ ਆਫ ਰਿਲੀਜਨ ਜਿਹੜੇ ਸ਼ਿਕਾਗੋ ਵਿਖੇ ਹੋਈ, ਸਿੱਖਾਂ ਵੱਲੋਂ ਮੈਨੂੰ ਹੀ ਉੱਥੇ ਬੁਲਾਇਆ ਗਿਆ ਪ੍ਰੈਜੈਂਟੇਸ਼ਨ ਦੇਣ ਵਾਸਤੇ ਹੀਲਿੰਗ ਦੀ, ਹੀਲਿੰਗ ਥਰੂ ਇਨਰ ਪਾਵਰ। ਉੱਥੇ ਮੈਂ ਪ੍ਰੈਜੈਂਟੇਸ਼ਨ ਦਿੱਤੀ ਤੇ ਉੱਨੀ ਸੌ ਤਰਾਨਵੇਂ ਤੋਂ ਫਿਰ ਯੂ ਐਸ ਏ, ਕੈਨੇਡਾ ਆਉਣਾ ਸ਼ੁਰੂ ਹੋ ਗਿਆ। ਉੱਨੀ ਸੌ ਪਚਾਨਵੇਂ ਤੋਂ ਕੈਨੇਡਾ ਔਰ ਯੂ ਐਸ ਏ ਵਿਖੇ ਕੈਂਪ ਲਾਉਣੇ ਸ਼ੁਰੂ ਕਰ ਦਿੱਤੇ। ਹੁਣ ਇੰਡੀਆ 'ਚ ਵੀ ਕੈਂਪ ਲੱਗਦੇ ਨੇ, ਬਾਹਰ ਵੀ ਕੈਂਪ ਲੱਗਦੇ ਨੇ। ਜਿਹੜੇ ਵੀਰ ਭੈਣ ਵੀ ਆਉਂਦੇ ਨੇ, ਸਾਰਿਆਂ ਨੂੰ ਰਿਲੀਫ ਮਿਲਦਾ। ਕੁਛ ਹੁੰਦੇ ਕਈ ਵਾਰ ਜਿਹੜੇ ਗੁਰਬਾਣੀ ਪੂਰੇ ਪਿਆਰ ਨਾਲ ਨਹੀਂ ਗਾਉਂਦੇ, ਉਹਨਾਂ ਨੂੰ ਰਿਲੀਫ ਨਹੀਂ ਵੀ ਮਿਲਦਾ, ਪਰ ਜਿੰਨੇ ਗੁਰਬਾਣੀ ਦੇ ਸ਼ਬਦ ਪਿਆਰ ਨਾਲ ਗਾਉਂਦੇ ਨੇ, ਪੂਰੇ ਮਨ ਨਾਲ ਗਾਉਂਦੇ ਨੇ, ਸਾਰਿਆਂ ਨੂੰ ਸਾਰੀਆਂ ਬਿਮਾਰੀਆਂ ਤੋਂ, ਭਾਵੇਂ ਬਿਮਾਰੀਆਂ ਕਿਉਰੇਬਲ ਨੇ ਜਾਂ ਇਨਕਿਉਰੇਬਲ ਨੇ, ਸਾਰੀਆਂ ਬਿਮਾਰੀਆਂ ਤੋਂ ਰਿਲੀਫ ਮਿਲਦਾ ਆ ਰਿਹਾ। ਸੋ ਇਹ ਸੱਚਾਈ ਹੈ ਕਿ ਪਰਮੇਸ਼ਰ ਦਾ ਨਾਮ ਸਾਰੇ ਰੋਗਾਂ ਦੀ, ਕਿ ਗੁਰਬਾਣੀ ਮਨ 'ਚ ਵਸਾਉਣ ਨਾਲ, ਗੁਰਬਾਣੀ ਸੁਣਨ ਨਾਲ ਸਾਰੀਆਂ ਤਕਲੀਫਾਂ ਦੂਰ ਹੋ ਜਾਂਦੀਆਂ, ਸਾਰੇ ਰੋਗ ਕੱਟੇ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ।
Thank you, thank you. ਇੱਕ ਮੈਂ ਤੁਹਾਡੇ ਕੋਲ ਸਰਦਾਰ ਸਾਹਿਬ, ਇਹ ਅੱਜ ਸਾਡੇ Shivalik T V channel ਤੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ ਈਵਨ ਵਰਲਡ ਵਾਈਡ ਵੇਖਿਆ ਜਾ ਰਿਹਾ। ਤੁਸੀਂ ਮਿਸ਼ਨ ਨੂੰ ਮੁੱਖ ਰੱਖ ਕੇ ਸਰਬ ਰੋਗ ਕਾ ਔਖਦ ਨਾਮ ਜਿਹੜਾ ਮਿਸ਼ਨ ਹੈ, ਜਿਹਦੇ ਤੁਸੀਂ ਫਾਊਂਡਰ ਹੋ, ਉਹਨੂੰ ਮੁੱਖ ਰੱਖ ਕੇ ਆਮ ਲੋਕ, ਆਮ ਸੰਗਤਾਂ ਜਿਹੜੀਆਂ ਸਿੱਖ ਸੰਗਤਾਂ ਜਾਂ ਸਾਰੇ ਆ ਉਹਨਾਂ 'ਚ ਆ ਜਾਂਦੇ ਆ, ਉਹਨਾਂ ਨੂੰ ਕੀ ਆਪਣੀ ਵੱਲੋਂ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਮੇਰਾ ਇਹ ਹੋਏਗਾ ਕਿ ਨਾਮ ਕਿੱਦਾਂ ਜਪਣਾ, ਉਹਦੀਆਂ ਵਿਧੀਆਂ ਸੁਖਮਨੀ ਸਾਹਿਬ ਵਿੱਚ ਦਿੱਤੀਆਂ ਹੋਈਆਂ।
ਸੁਖਮਨੀ ਸਾਹਿਬ ਦੀ ਬਾਣੀ ਕੇਵਲ ਸਿੱਖਾਂ ਵਾਸਤੇ ਨਹੀਂ, ਸਾਰਾ ਸੰਸਾਰ ਦੁਖੀ ਹੈ, ਸਾਰਾ ਸੰਸਾਰ ਰੋਗੀ ਹੈ। ਜਿਹੜਾ ਵੀ ਉਹਨਾਂ ਵਿਧੀਆਂ ਨੂੰ ਅਪਣਾ ਕੇ ਨਾਮ ਜਪੇਗਾ, ਉਹਨਾਂ ਵਿਧੀਆਂ ਨੂੰ ਅਪਣਾ ਕੇ ਗੁਰਬਾਣੀ ਸੁਣੇਗਾ, ਬੋਲੇਗਾ, ਗਾਏਗਾ, ਸਭ ਦੇ ਰੋਗ ਕੱਟੇ ਜਾਣਗੇ। ਸੋ ਮੇਰਾ ਇਹ ਡ੍ਰੀਮ ਹੈ ਕਿ ਇਹ ਸਿੱਖਿਆ ਧਰਤੀ ਦੇ ਸਾਰੇ ਵੀਰਾਂ ਭੈਣਾਂ ਨੂੰ ਮਿਲੇ, ਤਾਂ ਕਿ ਸਾਰੇ ਵੀਰ ਭੈਣ ਸੁਖੀ ਹੋ ਜਾਣ। ਡਾਕਟਰ ਇਲਾਜ ਜਿਹੜਾ ਹੈਗਾ ਉਹ ਠੀਕ ਹੈ, ਇਲਾਜ ਵੀ ਦੋਨੋਂ ਕੰਬਾਈਨ ਕੀਤੇ ਜਾ ਸਕਦੇ। ਇਹ ਨਹੀਂ ਮੈਂ ਕਹਿ ਰਿਹਾ ਕਿ ਬਾਕੀ ਇਲਾਜਾਂ ਦੀ ਲੋੜ ਨਹੀਂ, ਬਾਕੀ ਇਲਾਜਾਂ ਦੇ ਨਾਲ ਨਾਲ ਇਹ ਵੀ ਇਲਾਜ ਕੀਤਾ ਜਾਏ ਤੇ ਜਲਦੀ ਬਿਮਾਰੀ ਤੋਂ ਛੁਟਕਾਰਾ ਮਿਲ ਜਾਏਗਾ। ਤੇ ਜਿਹੜੀਆਂ ਬਿਮਾਰੀਆਂ ਇਨ ਇਨਕਿਉਰੇਬਲ ਨੇ, ਇੰਟਰੈਕਟੇਬਲ ਨੇ, ਉਹਨਾਂ ਦਾ ਇਲਾਜ ਵੀ ਨਾਮ ਔਰ ਗੁਰਬਾਣੀ ਰਾਹੀਂ ਹੋ ਸਕਦਾ ਹੈ। ਸੋ ਸਾਰੇ ਵੀਰਾਂ ਭੈਣਾਂ ਨੂੰ ਮੈਂ ਇਹੀ ਬੇਨਤੀ ਕਰ ਰਿਹਾ ਕਿ ਉਹ ਨਿਰਾਸ਼ ਹੋਣ ਦੀ ਲੋੜ ਨਹੀਂ। ਅਗਰ ਉਹ ਰੋਗੀ ਨੇ, ਸਾਡੇ ਕੈਂਪ ਲੱਗਦੇ ਨੇ, ਕੈਂਪਾਂ 'ਚ ਆਉਣ ਤੇ ਮੇਰੇ ਯੂਟਿਊਬ ਤੇ ਉਹਨਾਂ 'ਚ ਵੀ ਸਿੱਖਿਆ ਦਿੱਤੀ ਗਈ ਹੈ। ਉਹ ਵੀਡੀਓ 'ਚ ਉਹਨਾਂ ਨੇ ਕਰਨਾ ਇੱਦਾਂ, ਜਿਹੜੇ ਮੈਂ ਸ਼ਬਦਾਂ ਦਾ ਗਾਇਨ ਕੀਤਾ, ਸੱਤਾਂ ਸ਼ਬਦਾਂ ਦਾ, ਉਹ ਵੀਡੀਓਜ਼ ਹੈਗੇ ਆ। ਜਿਸ ਵੇਲੇ ਸੰਗਤ ਬੋਲਦੀ ਆ, ਜਿਸ ਵੇਲੇ ਮੈਂ ਬੋਲਦਾ ਤੁਸੀਂ ਸੁਣਨਾ, ਜਿਸ ਵੇਲੇ ਸੰਗਤ ਬੋਲੇਗੀ ਤੁਸੀਂ ਨਾਲ ਬੋਲਣਾ ਸੰਗਤ ਦੇ। ਇਸ ਤਰ੍ਹਾਂ ਕਰਨ ਨਾਲ ਅਗਰ ਤੁਸੀਂ ਤਿੰਨ ਘੰਟੇ ਕਰ ਲੋਗੇ ਵੀਡੀਓ ਜਿਹੜੇ ਹੈਗੇ ਉਹਦੇ ਨਾਲ ਨਾਲ ਬੋਲੋਗੇ। ਮੇਰੇ ਤੋਂ ਇਲਾਵਾ ਹੋਰ ਵੀ ਵੀਡੀਓਜ਼ ਨੇ ਇਹਨਾਂ ਸੱਤਾਂ ਸ਼ਬਦਾਂ ਦੇ, ਉਹ ਵੀ ਤੁਸੀਂ ਸੁਣ ਸਕਦੇ ਹੋ, ਪਰ ਨਾਲ ਥੋੜ੍ਹਾ ਗਾਉਣਾ ਜ਼ਰੂਰੀ ਆ। ਤੁਹਾਡੇ ਗਾਉਣ ਨਾਲ ਪਾਰਟੀਸਪੇਸ਼ਨ ਤੁਹਾਡੀ ਹੋ ਜਾਏਗੀ। ਔਰ ਤੁਸੀਂ ਇੱਦਾਂ ਵੀ ਅਗਰ ਕੈਂਪਾਂ 'ਚ ਨਹੀਂ ਆ ਸਕਦੇ, ਇੱਦਾਂ ਵੀ ਆਪਣੀ ਬਿਮਾਰੀਆਂ ਦਾ ਇਲਾਜ ਕਰ ਸਕਦੇ ਹੋ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਕਾ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।